Acharya.
है, बल्कि वो तो अपने वोटें निकालने के काम कर रही। हम उस हर शख्स।
ਕਿ ਸੀ I S F Punjab ਦੇ ਵਿੱਚ ਆ ਸਕਦੀ ਹੈ, ਕਾਂਗਰਸ ਦੀ ਸਰਕਾਰ ਵੇਲੇ ਹੋਇਆ ਹੈ ਕਿ ਅਸੀਂ ਪੈਸੇ ਵੀ ਦੇਵਾਂਗੇ, ਨਾਲ ਇਹ ਵੀ ਲਿਖਤਾ ਕਿ ਅਸੀਂ ਉਹਨੂੰ ਪੇ ਕਰਾਂਗੇ।
It's very unfortunate that uh, both Bharatiya Janata Party and Telugu Desam Party put together have decided to recognize the very existence of Telangana state.
captain ਸਾਹਿਬ ਦੀ ਸਰਕਾਰ ਸੀ, ਇੱਕੀ ਚ ਹੋਇਆ ਫੈਸਲਾ ਇਹ। ਅਸੀਂ ਕੱਲ ਨੂੰ resolution ਲੈ ਕੇ ਆ ਰਹੇ ਹਾਂ
As you could see the photograph,
Vidhan Sabha 'ਚ ਕਿ ਅਸੀਂ ਇਹ ਕਾਨੂੰਨ ਨੂੰ ਕੈਂਸਲ ਕਰਨ ਲੱਗੇ ਹਾਂ।
one is Mister Nara Lokesh ji, the de facto Chief Minister
ਸਾਡੇ ਕੋਲ Punjab police ਸਕਸ਼ਮ ਹੈ, ਕਾਬਲ ਹੈ, ਡੈਮਾਂ ਦੀ ਰਾਖੀ ਕਰਨ ਲਈ ਵੀ, ਬਾਰਡਰਾਂ ਦੀ ਰਾਖੀ ਵੀ ਆਲਮੋਸਟ Punjab police ਹੀ ਕਰ ਰਹੀ ਹੈ, ਕਿਉਂਕਿ BSF ਦੇ ਨਾਲ ਹੀ ਉਹ ਜਾਂਦੇ ਨੇ।
of Pradesh. The other is President of Bharatiya Janata Party State Unit, Mister Madhav. Both these people are holding a photograph.
so ਇਹ ਕਾਨੂੰਨ ਜਿਹੜਾ ਉਹ ਅਸੀਂ ਕੱਲ ਨੂੰ ਵਿਧਾਨ ਸਭਾ 'ਚ ਰੈਜ਼ੋਲੂਸ਼ਨ ਲਿਆ ਕੇ ਰੱਦ ਕਰ ਦਾਂਗੇ, ਕਿਉਂਕਿ ਸਾਨੂੰ ਇਹ ਧਮਕੀਆਂ ਦੇਣ ਲੱਗ ਗਏ ਵੀ ਅਸੀਂ ਸੀ I S F ਲਾ ਦਾਂਗੇ ਭਾਖੜਾ ਨੰਗਲ ਤੇ, ਪੌਂਗ ਡੈਮ ਤੇ, ਫਲਾਨੇ ਤੇ ਧਮਕੇ ਤੇ, ਉਹਦੇ ਪੈਸੇ ਇੰਨੇ ਦਿਓ ਜੀ। ਸਾਢੇ ਸੱਤ ਕਰੋੜ ਦਾ ਪਹਿਲੀ ਬਿੱਲ ਭੇਜ ਵੀ ਸਾਢੇ ਤਿੰਨ ਸੱਤ ਕਰੋੜ ਰੁਪਏ ਪਰ ਈਅਰ ਅਸੀਂ ਤੁਹਾਡੇ ਤੋਂ ਲਿਆ ਕਰਾਂਗੇ। ਕਿਉਂ ਦੇਈਏ ਵੀ ਪੈਸੇ ਅਸੀਂ? ਇਹੀ ਕੰਮ ਪੰਜਾਬ ਪੁਲਿਸ ਫਰੀ 'ਚ ਕਰ ਰਹੀ ਹੈ। ਸੋ ਸੀ I S F ਵਾਲਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ, ਉਹਨੂੰ ਅਸੀਂ ਰੱਦ ਕਰ ਦਾਂਗੇ ਕੱਲ੍ਹ ਨੂੰ, ਕਿ ਅਸੀਂ ਜੇ ਸਰਹੱਦਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ। ਤੇ ਜੇ ਤੁਹਾਡਾ ਕੋਈ ਸਵਾਲ ਹੈ।
ਸੀਐਮ ਸਾਹਿਬ, ਬੇਅਦਬੀ ਵਾਲੇ ਮਾਮਲੇ ਨੂੰ ਲੈ ਕੇ ਵੀ ਕੋਈ ਬਿੱਲ ਜਾਂ ਕੋਈ?
ਹਾਂ, ਉਹ ਡਰਾਫਟ ਕਰ ਰਹੇ ਹਾਂ। ਉਹਦੇ ਵਾਸਤੇ ਕੀ ਹੈ ਨਾ, ਬਹੁਤ ਵੱਡਾ ਕਾਨੂੰਨ ਬਣਨ ਜਾ ਰਿਹਾ ਹੈ, ਪਰ ਉਹਦੇ ਵਾਸਤੇ ਸਟੇਕ ਹੋਲਡਰਸ ਨਾਲ, ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ, ਸਲਾਹ ਹੋਊਗੀ। ਕਾਨੂੰਨ ਤਾਂ ਪੇਸ਼ ਕਰ ਲਾਂਗੇ, ਪਰ ਉਹਦੇ 'ਚ ਸੋਧ ਕੀ ਕਰਨੀ ਹੈ ਤੇ ਉਹਨੂੰ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ, ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਤੇ ਅਸੀਂ ਉਹ ਲੈ ਕੇ ਆਵਾਂਗੇ।
इस सेशन में इस सेशन में मौजूदा सेशन में चांसेस?
नहीं, आ जाएगा, विधानसभा में पेश कर देंगे। पेश करने के बाद हम उस पर चर्चा के लिए पब्लिक जो फॉर्म है वो खोलेंगे कि आप बताइए। कोई भी बता सकता है, कोई भी राय दे सकता है उसमें।
ਕੱਲ ਕੋ ਪੇਸ਼ ਹੋਗਾ ਜੀ?
ਸੀਐਮ ਸਾਹਿਬ, ਸੀਐਮ ਸਾਹਿਬ, ਕੀ ਕੈਬਨਿਟ ਦੇ ਵਿੱਚ ਕੋਈ ਫਰੇਮਵਰਕ ਤਿਆਰ ਹੋਇਆ, ਕੋਈ ਬਲੂ ਪ੍ਰਿੰਟ ਤਿਆਰ ਕੀਤਾ ਵੀ ਇਹ ਇਹਦੇ ਤੇ ਕਿਵੇਂ ਐਕਸ਼ਨ ਲਿਆ ਜਾਏਗਾ ਜਿਹੜਾ ਬੇਅਦਬੀ ਹੋਈ ਹੈ? ਕੋਈ
ਮੈਂ कह देखो, ਕਾਨੂੰਨ ਬਹੁਤ ਵੱਡਾ ਹੈ ਔਰ ਕਾਨੂੰਨ ਰਹਿਣਾ ਇਹ ਫੋਰਐਵਰ। ਕਾਹਲੀ ਚ ਕੋਈ ਐਸਾ ਕਲੌਜ਼ ਨਾ ਹੋ ਜੇ ਜਾਂ ਐਸਾ ਕਲੌਜ਼ ਰਹਿ ਨਾ ਜਾਵੇ ਕਿ ਜੀ ਚੋਂ ਕਵਰ ਨਹੀਂ ਹੁੰਦਾ, ਫਲਾਨਾ ਨਹੀਂ ਹੁੰਦਾ, ਤਿਮਕਾ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ, ਹਰ ਇੱਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ ਵੀ ਕਿਵੇਂ ਹੋਣਾ ਚਾਹੀਦਾ। ਤੇ
ਕੋਈ ਟਾਈਮ ਕੀ ਹੈ, ਟਾਈਮ ਕਦੋਂ?
तो फिर बिल पेश करने के बाद आप बात करेंगे?
देखो क्या क्या होता है ना, होता पता क्या, पार्लियामेंट में भी ऐसे ही होता है, बिल आ जाता है उसके बाद उसको कंसल्टेंट कमेटी के पास भेज देते हैं।
ਕੱਲ ਕੋ ਪੇਸ਼ ਹੋਗਾ ਜੀ।
तो बिल मीन्स बेसिक, और कंसल्टेंट कमेटी जो पब्लिक को बुलाती है, जैसे स्टैंडिंग कमेटीज होती हैं, मैं भी मेंबर रहा हूं दो तीन कमेटियों का, तो वहां पब्लिक को बुलाते हैं, क्या बताइए। अदरवाइज तो पब्लिक जो है, जनरल पब्लिक जो है वो पार्लियामेंट में तो नहीं आ सकती ना, वो तो सिलेक्टेड ही जाते हैं वहां तो, जो इलेक्टेड। तो इसमें हम पब्लिक के पास वो लेके जाएंगे, ये हमारा बिल है, आप बताइए इसमें क्या शोध करनी है, क्या इसमें और डालना है, क्या इसमें नहीं करना है, ये कंसल्टेंट।
ਸੁਨੀਲ ਜਾਖੜ ਕਹਿ ਰਹੇ ਨੇ ਕਿ ਸਿੱਖ ਸੰਸਥਾਵਾਂ ਨਾਲ ਵੀ ਗੱਲ ਕਰੋ।
ਸੀਐਮ ਸਾਹਿਬ, ਸੀਐਮ ਸਾਹਿਬ, ਇੱਕ ਇੱਕ
ਸੁਨੀਲ ਜਾਖੜ ਕਹਿ ਰਹੇ ਨੇ ਸਿੱਖ ਸੰਸਥਾਵਾਂ ਨਾਲ ਵੀ ਗੱਲ ਕਰੋ ਇਸ ਬਿੱਲ ਨੂੰ ਲੈ ਕੇ।
ਕੌਣ ਕਹਿ ਰਹੇ ਨੇ?
ਸੁਨੀਲ ਜਾਖੜ।
ਕਿਹੜੀ ਪਾਰਟੀ ਚ ਨੇ ਅੱਜ ਕੱਲ੍ਹ ਉਹ?
ਹਾਲ ਫਿਲਹਾਲ ਸਰ ਭਾਜਪਾ ਜੀ।
ਅੱਜ ਭਾਜਪਾ ਨੇ ਫਿਲਹਾਲ ਹੈ ਨਾ, ਅੱਜ ਕੱਲ੍ਹ ਭਾਜਪਾ ਚ ਨੇ। ਤੇ ਮੈਂ ਆਹੀ ਤਾਂ ਕਹੀ ਜਾਂਦਾ ਕਿ ਉਹਨਾਂ ਨੂੰ ਸਾਰੀਆਂ ਸਿੱਖ ਸੰਸਥਾਵਾਂ ਨਾਲ, ਹਰ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ। ਉਹਨਾਂ ਨੂੰ ਕਾਹਦਾ ਖਤਰਾ ਹੋਗਾ ਵੀ ਅਸੀਂ ਗੱਲ ਨਹੀਂ ਕਰਦੇ? ਉਹਨੂੰ ਕਹੋ ਜੀ ਅੱਜ ਪਾਰਟੀ ਸੰਭਾਲ ਲਓ, ਪਾਰਟੀ ਖਿੰਡੀ ਜਾਂਦੀ ਹੈ, ਤੀਜੇ ਨੰਬਰ ਤੇ ਆਈ ਹੈ ਲੁਧਿਆਣੇ ਚੋਂ, ਤੇ ਜਾਂ ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ। ਕਦੇ ਅਸਤੀਫਾ ਦੇ ਦਿੰਦੇ ਨੇ, ਕਦੇ ਵਾਪਸ ਲੈ ਲੈਂਦੇ ਨੇ, ਕਦੇ ਉਹ ਨਹੀਂ ਮੰਨਦੇ, ਕਦੇ ਇਹ ਨਹੀਂ ਮੰਨਦੇ। ਇਹ ਮੁੱਦਾ ਨਹੀਂ ਹੈਗਾ ਪੰਜਾਬ ਦਾ ਕੋਈ ਹੋਰ।
ਸਰ, ਇੱਕ ਗੱਲ ਇੱਕ ਗੱਲ ਇੱਕ ਗੱਲ ਇੱਕ ਗੱਲ ਕਲੀਅਰ ਇੱਕ ਇੱਕ ਗੱਲ ਕਲੀਅਰ ਕਰ ਦਿਓ ਕਿ ਕੱਲ ਬਿੱਲ ਆ ਰਿਹਾ ਹੈ, ਅਗਲੇ ਸੈਸ਼ਨ 'ਚ ਲੈ ਕੇ ਆਵਾਂਗੇ ਬਿੱਲ ਜੀ?
ਸੀਐਮ ਸਾਹਿਬ, ਸੀਐਮ ਸਾਹਿਬ, ਜਿਹੜਾ ਦਸ ਲੱਖ ਤੱਕ ਦਾ ਤੁਸੀਂ ਇਲਾਜ ਦੀ ਗੱਲ ਕੀਤੀ ਆ, ਸੀਐਮ ਸਾਹਿਬ, ਜਿਹੜੀ ਦਸ
ਨਹੀਂ ਨਹੀਂ, ਅਸੀਂ ਪੇਸ਼ ਕਰਾਂਗੇ।
ਕੱਲ ਪੇਸ਼ ਕਰਾਂਗੇ, ਠੀਕ ਹੈ।
ਸੀਐਮ ਸਾਹਿਬ, ਜਿਹੜਾ ਦਸ ਲੱਖ ਤੱਕ ਤੁਸੀਂ ਇਲਾਜ ਦੀ ਗੱਲ ਕੀਤੀ ਆ, ਇਹ ਪੰਜ- ਜਿਹੜੇ ਚੰਡੀਗੜ੍ਹ ਪੀਜੀਆਈ ਸੋਲਾਂ ਜਾਂ ਬੱਤੀ ਵਿੱਚ ਵੀ ਇਹ?
ਹਾਂ, ਇੰਪੈਨਲ ਜਿਹੜੇ ਹਸਪੀਟਲ, ਡੀਐਮਸੀ ਵੀ ਗੱਲ ਕਰ ਰਹੇ ਹਾਂ, ਡੀਐਮਸੀ ਨਾਲ, ਸੀਐਮਸੀ ਨਾਲ, ਹੈਨਾ। ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਉੱਥੇ ਜਾਵੇ ਤੇ ਉਹਨੂੰ ਪਤਾ ਲੱਗੇ ਕਿ ਇਹ ਤਾਂ ਹਸਪਤਾਲ ਜਿਹੜਾ ਹੈ ਇਹ ਮੇਰੇ ਵਾਲੇ ਕਾਰਡ ਚ ਆਉਂਦੇ ਹੀ ਨਹੀਂ, ਉਹਨੂੰ ਵਾਪਸ ਭੇਜ ਦਿੱਤਾ ਜਾਵੇ ਕਿਸੇ ਹੋਰ ਹਸਪਤਾਲ 'ਚ। ਪੰਜ ਸੌ ਬਵੰਜਾ ਹਸਪੀਟਲ ਨੇ, ਉਹ 'ਚ ਪੀਜੀਆਈ ਤਾਂ ਮੇਨ ਆ, ਉਹ 'ਚ ਬੱਤੀ ਵੀ ਮੇਨ ਆ, ਉਹ 'ਚ ਫੋਰਟੀਜ਼। ਇਹ ਅਸੀਂ ਪਹਿਲਾਂ ਜਿਹੜਾ ਫਰਿਸ਼ਤੇ ਸਕੀਮ ਹੈ ਜਿਹੜੀ ਜ਼ਖਮੀ ਵਾਲੀ, ਉਹ ਚ ਫੋਰਟੀਜ਼ ਵੀ, ਮੈਕਸ ਵੀ, ਪ੍ਰਾਈਵੇਟ ਹਸਪੀਟਲ ਵੀ ਉਹਦੇ ਵਿੱਚ ਪੈਲੈਂਟ ਨੇ। ਸੋ
ਸੀਐਮ ਸਾਹਿਬ, ਜਿਹੜਾ ਬਿੱਲ ਆ ਰਿਹਾ, ਜਿਹੜਾ ਬਿੱਲ ਆ ਰਿਹਾ, ਉਹ ਚ ਪ੍ਰਪੋਜ਼ਲ ਸਰਕਾਰ ਕੀ ਦੇ ਰਹੀ ਹੈ?
ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ ਸਪੈਸ਼ਲ ਕੈਂਪ ਵਗੈਰਾ ਕੈਂਪ ਵੀ।
बेसिक बिल में सर सजा का क्या प्रोविजन है?
ਹਾਂਜੀ,
ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਦੇ ਰਹੀ ਹੈ?
आपने कहा सर बेसिक बिल आप ला रहे हैं, उसमें सजा का क्या प्रावधान है? उम्र कैद है या स- उम्र कैद है?
ਨਹੀਂ ਨਹੀਂ, ਦੇਖੋ,
ਸਰਕਾਰ ਆਪਣੇ ਵੱਲੋਂ ਵੀ ਤਾਂ ਕੁਝ ਦੇ ਰਹੀ ਹੋਏਗੀ ਨਾ?
ਕੱਲ ਨੂੰ ਤੁਹਾਨੂੰ ਦੱਸ ਦਾਂਗੇ। ਹੁਣ ਫਿਰ ਵਿਧਾਨ ਸਭਾ ਫਿਰ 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 ਅੱਜ ਹੀ ਕਰ ਲਈਏ, ਫਿਰ ਵਿਧਾਨ ਸਭਾ ਕੱਲ ਰਹਿਣ ਦੀ।
ਤੁਸੀਂ ਪਾਸ
ਸੀਐਮ ਸਾਹਿਬ,
ਸਰ ਪ੍ਰਤਾਪ
ਉਹ ਵੀ ਕਰਾਂਗੇ।
ਸੀਐਮ ਸਾਹਿਬ, ਸੀਐਮ
ਪ੍ਰਤਾਪ ਬਾਜਵਾ
ਹੈਂ, ਕੱਲ ਨੂੰ ਆ ਜਾਓ ਉੱਥੇ, ਸੁਣ ਲਿਓ, ਸਾਰਾ ਖਰੜਾ ਤੁਹਾਨੂੰ ਮਿਲ ਜੂਗਾ।
ਸੀਐਮ ਸਾਹਿਬ, ਸੀਆਈਐਸਐਫ ਸੀਆਈਐਸਐਫ ਦੀ ਗੱਲ ਕੀਤੀ ਹੈ ਹਟਾਉਣ ਵਾਸਤੇ, ਪੰਜਾਬ ਦੀਆਂ ਜੇਲ੍ਹਾਂ 'ਚ ਵੀ ਬਹੁਤ ਸੀਆਈਐਸਐਫ ਲੱਗੀ ਹੋਈ ਹੈ।
ਸਰ, ਪ੍ਰਤਾਪ ਬਾਜਵਾ ਕਹਿੰਦੇ ਨੇ
ਕੀ ਪੰਜਾਬ ਦੀ ਜੇਲ੍ਹਾਂ 'ਚ ਵੀ ਤੁਸੀਂ ਬਾਹਰ ਕਰੋਗੇ ਸੀਆਈਐਸਐਫ ਨੂੰ?
ਸੈਕਟਰੀਏਟ ਚ ਵੀ ਹੈ।
ਸੈਕਟਰੀਏਟ ਵੀ ਸੀ ਇਹ ਸਭ।
ਨਹੀਂ, ਉਹਨਾਂ ਨੂੰ ਸਭ ਬਾਹਰ ਕਰੋਗੇ ਸਾਰਿਆਂ ਨੂੰ?
ਅਸੀਂ ਤਾਂ ਹੁਣ ਜਿਹੜਾ ਇਹ ਕਰ ਰਹੇ ਨੇ ਨਾ ਕਿ ਅਸੀਂ ਡੈਮ ਤੇ ਸੀਆਈਐਸਐਫ ਲਾ ਦਾਂਗੇ, ਇੰਨੇ ਪੈਸੇ ਦਿਓ, ਫਲਾਣਾ, ਪਹਿਲਾਂ ਤਾਂ ਉਹਨੂੰ ਅਸੀਂ ਰੋਕ ਰਹੇ ਹਾਂ ਕਿ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ।
ਤੇ ਫਿਰ ਜੇਲ੍ਹਾਂ 'ਚ ਕਿਉਂ ਰਹੂਗੀ ਸਰ? ਜੇਲ੍ਹਾਂ 'ਚ ਵੀ ਹੈ ਨਾ ਤੁਹਾਡੇ ਕੋਲ।
ਸੈਕਟਰੀਏਟ ਦਾ ਵੀ ਜੇਲ੍ਹਾਂ ਚ, ਸੈਕਟਰੀਏਟ ਚ।
ਪੰਜਾਬ ਪੁਲਿਸ 'ਚ ਅੱਜ ਤੋਂ ਤੁਹਾਨੂੰ ਪਤਾ ਕਿ ਜਦੋਂ ਮੇਰੇ ਖਿਆਲ ਮਹਿਲ ਸਿੰਘ ਭੁੱਲਰ ਡੀਜੀਪੀ ਸੀਗੇ ਪੰਜਾਬ ਦੇ, ਸਤਾਈ ਅਠਾਈ ਸਾਲ ਪਹਿਲਾਂ ਦੀ ਗੱਲ ਹੋਣੀ, ਅੱਸੀ ਹਜ਼ਾਰ ਨਫਰੀ ਹੈ ਪੰਜਾਬ ਪੁਲਿਸ ਦੀ। ਉਦੋਂ ਵੀ ਅੱਸੀ ਹਜ਼ਾਰ ਸੀ, ਅੱਜ ਵੀ ਅੱਸੀ ਹਜ਼ਾਰ। ਨਵੀਂ ਭਰਤੀ ਸਿਰਫ ਉਹ ਹੁੰਦੀ ਹੈ ਜਿਹੜੀ ਰਿਟਾਇਰ ਹੋ ਜਾਂਦੇ ਨੇ। ਅਸੀਂ ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ। ਜਦੋਂ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋਊਗੀ ਤਾਂ ਅਸੀਂ ਸਾਨੂੰ ਕੀ ਲੋੜ ਹੈ ਕਿਸੇ ਸੀਆਈਐਸਐਫ ਦੀ?
ਸਰ, ਲੈਂਡ ਪੂਲਿੰਗ ਸਕੀਮ ਨੂੰ ਲੈ ਕੇ
ਸੀਐਮ ਸਾਹਿਬ, ਰਵਨੀਤ ਬਿੱਟੂ, ਮਨਜਿੰਦਰ ਸਿਰਸਾ ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੱਕ ਰਹੇ ਨੇ, ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ। ਕੀ ਕਹਿਣਾ ਚਾਹੋਗੇ ਉਹਨਾਂ ਨੂੰ ਲੈ ਕੇ?
ਮੈਂ ਉਹਨੂੰ ਕੀ ਕਹਿਣਾ?
ਉਹ ਤੁਹਾਡੇ ਸਰ ਬੀਮਾ ਸਕੀਮ ਤੇ ਵੀ ਉਹਨਾਂ ਨੇ ਸਵਾਲ ਚੁੱਕੇ। ਅਬੋਹਰ ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ, ਉਸ ਨੂੰ ਉਹ ਕਹਿ ਰਹੇ ਨੇ ਕਿ ਫੇਕ ਐਨਕਾਊਂਟਰ ਹੈ। ਲਾ ਐਂਡ ਆਰਡਰ the situation ਕਹਿੰਦੇ।
ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ ਕਿ ਇੱਕੀ ਚ ਚੰਨੀ ਕੀ ਕਹਿੰਦਾ ਸੀ, ਪ੍ਰਤਾਪ ਬਾਜਵਾ ਕੀ ਕਹਿੰਦਾ ਸੀ, ਬਾਈ ਚ ਕੀ ਕਹਿੰਦਾ ਸੀ, ਤੇਈ ਚ ਕੀ ਕਹਿੰਦਾ ਸੀ, ਚੌਵੀ ਚ ਕੀ ਕਹਿੰਦਾ ਸੀ ਤੇ ਪੱਚੀ ਚ ਕੀ ਕਹਿੰਦਾ ਹੈ। ਉਹਦੇ ਉਹਨਾਂ ਉਹਨਾਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਈਆਂ।
ਪ੍ਰਤਾਪ ਬਾਜਵਾ ਨੇ ਤੁਹਾਡੇ ਖਿਲਾਫ
ਉਹ
ਬਾਜਵਾ ਜੀ ਕਹਿ ਰਹੇ ਨੇ, ਪ੍ਰਤਾਪ ਬਾਜਵਾ ਜੀ ਕਹਿ ਰਹੇ ਨੇ ਕਿ ਵੀਡੀਓ ਜਿਹੜੀ ਹੈ ਫੇਕ ਹੈ, ਐਡਿਟ ਕੀਤੀ ਹੈ।
ਕੰਪਲੇਂਟ ਕਰਤੀ ਹੈ ਜੀ ਥਾਣੇ 'ਚ। ਪ੍ਰਤਾਪ ਬਾਜਵਾ ਨੇ, ਪ੍ਰਤਾਪ ਬਾਜਵਾ ਕਹਿੰਦੇ ਕਿ ਪਰਚਾ ਦਰਜ ਕਰਵਾਉਣਾ ਤੁਹਾਡੇ ਤੇ, ਅਰਵਿੰਦ ਕੇਜਰੀਵਾਲ ਤੇ ਤੇ
ਕਰਾ ਦਿਓ, ਕਰਾ ਦਿਓ, ਬਿਲਕੁਲ ਕਰਾਉਣਾ ਚਾਹੀਦਾ।
ਕਹਿੰਦੇ ਵੀਡੀਓ ਬਾਜਵਾ ਸਾਹਿਬ
ਜਿਹੜਾ ਜਿਹੜਾ ਸੱਚਾ ਬੰਦਾ ਜੀ, ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ, ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤੇ, I R S ਅਫਸਰ ਹੈ, ਆਈ I T ਦਾ ਪੜਿਆ ਹੋਇਆ, ਅੱਠ ਮਹੀਨੇ ਜੇਲ੍ਹ ਚ ਲਾਇਆ, ਮਨੀਸ਼ ਸਿਸੋਦੀਆ ਲਾਇਆ, ਸੰਜੇ ਸਿੰਘ ਨੂੰ ਅੰਦਰ ਕਰਤਾ।
ਪੋਲਿਟਿਕਸ ਤਾਂ ਜਿਹੜੀ ਜੇਲ੍ਹ ਹੈ ਨਾ, ਪੋਲਿਟਿਕਸ ਵਾਸਤੇ ਕਿਉਂ ਹੈ?
ਪਰ ਬਾਜਵਾ ਨੇ ਨਾਲ ਇਹ ਵੀ ਕਹਿਤਾ, ਉਹ ਕਹਿੰਦੇ ਕਿ ਤੁਹਾਡੀ ਅਮਿਤ ਸ਼ਾਹ ਨਾਲ ਬਹੁਤ ਵਧੀਆ, ਉਹਨੇ ਪਰਚਾ ਹੋਣਾ ਨਹੀਂ ਤੇ ਮੈਂ ਪਹਿਲਾਂ ਹੀ ਤਿਆਰੀ ਕਰੀ ਬੈਠਾ, ਕਹਿੰਦੇ ਕੋਰਟ 'ਚ ਜਾਓ।
ਨਾਲੇ ਕਹਿੰਦਾ ਮੈਂ ਪਰਚਾ ਕਰਾਉਂ, ਨਾਲੇ ਕਹਿੰਦਾ ਹੋਣਾ ਨਹੀਂ। ਇਹਦਾ ਮਤਲਬ ਕੌਨਫੀਡੈਂਸ ਹੀ ਹੈ ਨਹੀਂ। ਮੇਰੀ ਅਮਿਤ ਸ਼ਾਹ ਨਾਲ ਕੀ ਵਧੀਆ ਜੀ, ਮੈਨੂੰ ਦੱਸੋ ਵੀ। ਅਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ, ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ। ਕੋਈ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ। ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ
ਸਰ, ਬਾਜਵਾ ਸਾਹਿਬ, ਬਾਜਵਾ ਸਾਹਿਬ,
ਕਿ ਤੁਹਾਡੀ ਕਿਹਦੇ ਕਿਹਦੇ ਨਾਲ ਹੈ।
ਇੱਕ ਨੇ ਸੁਨੀਲ ਜਾਖੜ ਵੀ ਹਮਲਾਵਰ ਨਜ਼ਰ ਆਏ। ਉਹ ਕਹਿੰਦੇ ਕਿ ਬੇਅਦਬੀ ਦੇ ਮਾਮਲਿਆਂ 'ਚ ਸਾਢੇ ਤਿੰਨ ਸਾਲਾਂ 'ਚ ਉਹ ਕਹਿੰਦੇ ਦੱਸ ਦੇਣ ਵੀ ਕਿੰਨੇ ਬੰਦੇ ਅੰਦਰ ਕੀਤੇ, ਕਿਹਨੂੰ ਸਜ਼ਾ ਸੁਣਾਈ। ਉਹ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਹੈ ਉਹ ਇੱਕ ਸਪੈਸ਼ਲ ਸ਼ੋਅ ਹੋਊਗਾ ਸਰਕਾਰ ਦਾ, ਵਿਰੋਧੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ।
ਦੋ ਹਜ਼ਾਰ ਸਤਾਰਾਂ ਚ ਉਹਨਾਂ ਦੀ ਸਰਕਾਰ ਬਣ ਗਈ ਸੀ, ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ। ਉਹ ਦਸ ਦਿਨ ਡਾਟਾ ਉਹਨਾਂ ਕੋਲ ਜ਼ਿਆਦਾ ਨਹੀਂ ਹੋਊਗਾ ਮੈਨੂੰ ਲੱਗਦਾ ਮੇਰੇ ਨਾਲੋਂ। ਮੈਨੂੰ ਤਾਂ ਇਹ ਤਿੰਨ ਸਾਲ ਹੀ ਹੋਏ ਨੇ, ਠੀਕ ਹੈ ਨਾ? ਕਿਰਪਾ ਕਰਕੇ ਨਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ, ਹਰ ਗੱਲ ਤੇ ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ ਬਸ ਕਰੋ ਯਾਰ। ਕੋਈ ਪੋਜ਼ਿਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ 'ਚ, ਉਹੀ ਦੇ ਦੇ ਸਾਨੂੰ ਬਾਨਵੇਂ ਪਚਾਨਵੇਂ ਲੋਕਾਂ ਨੇ।
ਸੀਐਮ ਸਾਹਿਬ, ਆਪਾਂ ਪੋਜ਼ਿਟਿਵ ਨੋਟ ਤੇ ਗੱਲ ਕਰਦੇ ਹਾਂ। ਜਿਹੜਾ ਹੁਣ ਸਰਕਾਰ ਕੱਲ ਬਿੱਲ ਲੈ ਕੇ ਆ ਰਹੀ ਹੈ, ਉਹਦਾ ਕੋਈ ਫਰੇਮਵਰਕ ਤੁਸੀਂ ਬਣਾਇਆ ਹੋਣਾ?
ਕੱਲ ਨੂੰ ਕੱਲ ਨੂੰ ਤੁਹਾਨੂੰ ਸਾਰਾ ਮਿਲ ਜੂਗਾ,
ਨਹੀਂ ਨਹੀਂ, ਮੇਰੀ ਬੇਨਤੀ ਸੁਣੋ ਵੀ ਤੁਸੀਂ ਕਹਿ ਰਹੇ ਹੋ ਵੀ ਅਸੀਂ ਅਹ, ਅਹ, ਜਥੇਬੰਦੀਆਂ ਨਾਲ ਗੱਲ ਕਰਾਂਗੇ, ਕੋਈ ਟਾਈਮ ਰੱਖਿਆ ਵੀ ਇੰਨੇ ਮਹੀਨਿਆਂ ਦੇ ਵਿੱਚ ਵਿੱਚ ਇਹ ਤਿਆਰ ਹੋ ਕੇ ਲਿਆਵਾਂਗੇ ਆਪਾਂ, ਕੋਈ ਇਦਾਂ ਦਾ ਫਰੇਮ?
ਪੂਰਾ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜੂਗਾ, ਅੱਖਰ ਬਾਈ ਅੱਖਰ ਤੁਸੀਂ ਛਾਪ ਸਕਦੇ ਹੋ। ਔਰ ਉਹਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜਥੇਬੰਦੀਆਂ ਨਾਲ ਜਾਂ ਵੱਖ-ਵੱਖ ਧਾਰਮਿਕ ਗੁਣੀ ਵਿਗਿਆਨੀ ਬੰਦਿਆਂ ਨਾਲ, ਉਹ ਸਾਰਾ ਪਬਲਿਕ ਹੋਊਗਾ।
Sir, land.